ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ, ਬਹੁਤ ਬਹੁਤ ਸਵਾਗਤ ਕਰਦੇ ਹਾਂ ਆਪਣੇ ਚੈਨਲ ਤੇ। ਸੋ ਦੋਸਤੋ, 3 ਮਾਰਚ ਨੂੰ ਸਮੂਹ ਛੁੱਟੀ ਲੈ ਕੇ ਤਹਿਸੀਲਦਾਰਾਂ ਦੇ ਕੰਮ ਰਹਿਣਗੇ ਠੱਪ। ਦੱਸ ਦਈਏ ਕਿ ਤਹਿਸੀਲਦਾਰਾਂ ਦੇ ਪਟਵਾਰੀ, ਕਾਨੂੰਗੋ ਅਤੇ ਮੁਲਾਜ਼ਮਾਂ ਨੇ ਹੰਗਾਮੀ ਮੀਟਿੰਗ ਲੁਧਿਆਣਾ ਵਿਖੇ ਸੱਦ ਲਈ ਹੈ। ਸਮੂਹ ਸਰਕਾਰੀ ਕੰਮ ਠੱਪ ਕਰਨ ਦੀ ਜਿਹੜੀ ਧਮਕੀ ਦਿੱਤੀ ਗਈ ਹੈ। ਇਸੇ ਦੇ ਵਧੇਰੇ ਜਾਣਕਾਰੀ ਲਵਾਂਗੇ ਅੱਜ ਦੀ ਵੀਡੀਓ ਵਿੱਚ। ਵੀਡੀਓ ਨਾਲ ਅੰਤ ਤੱਕ ਜ਼ਰੂਰ ਬਣੇ ਰਹਿਣਾ ਜੀ। ਸੋ ਦੋਸਤੋ, ਤੁਹਾਨੂੰ ਦੱਸ ਦਈਏ ਕਿ ਪੰਜਾਬ ਦੇ ਰੈਵਨਿਊ ਅਫਸਰ ਐਸੋਸੀਏਸ਼ਨ ਨੇ ਬੜਾ ਹੀ ਸਖਤ ਜਿਹੜਾ ਕਿ ਸਟੈਂਡ ਲਿਆ ਹੈ ਔਰ ਐਲਾਨ ਕੀਤਾ ਹੈ ਕਿ 3 ਮਾਰਚ ਨੂੰ ਪੰਜਾਬ ਭਰ ਦੇ ਜਿਹੜੇ ਤਹਿਸੀਲਦਾਰ ਨੇ, ਰੈਵਨਿਊ ਅਫਸਰ ਨੇ, ਉਹ ਸਮੂਹ ਛੁੱਟੀ ਤੇ ਜਾਣਗੇ। ਉਹ ਸਮੂਹ ਛੁੱਟੀ ਲੈ ਕੇ ਦਫ਼ਤਰਾਂ ਦੇ ਵਿੱਚ ਨਹੀਂ ਜਾਣਗੇ, ਜਿਹਦੇ ਕਰਕੇ ਪੰਜਾਬ ਭਰ ਦੀਆਂ ਸਾਰੀਆਂ ਤਹਿਸੀਲਾਂ ਦੇ ਵਿੱਚ 3 ਮਾਰਚ ਨੂੰ ਕੰਮ ਠੱਪ ਹੋਊਗਾ। ਪੰਜਾਬ ਰੈਵਨਿਊ ਜਿਹੜੀ ਫੀਸਦ ਜਿਹੜੀ ਐਸੋਸੀਏਸ਼ਨ ਦੇ ਜਿਹੜੇ ਕਾਰਜਕਾਰੀ ਪ੍ਰਧਾਨ ਨੇ ਲਕਸ਼ਮਣ ਸਿੰਘ ਰੰਧਾਵਾ, ਉਹਨਾਂ ਨੇ ਜਾਣਕਾਰੀ ਜਿਹੜੀ ਦਿੱਤੀ ਹੈ ਕਿ ਪਿਛਲੇ ਸਮੇਂ ਦੇ ਵਿੱਚ ਵਿਜੀਲੈਂਸ ਨੇ ਜਿਹੜੀਆਂ ਕਾਰਵਾਈ ਕੀਤੀਆਂ ਨੇ, ਉਹਦੇ ਨਾਲ ਰੈਵਨਿਊ ਅਫਸਰਾਂ ਨੂੰ ਬਹੁਤ ਢਾਹ ਲੱਗੀ ਹੈ ਔਰ ਗਲਤ ਜਿਹੜੇ ਕੇਸ ਦਰਜ ਕੀਤੇ ਜਾ ਰਹੇ ਨੇ। ਉਹਨਾਂ ਨੇ ਇਹ ਦੋਸ਼ ਲਗਾਇਆ ਹੈ ਵਿਜੀਲੈਂਸ ਦੇ ਵੱਲੋਂ ਜਿਹੜੀ ਕਾਰਵਾਈ ਕੀਤੀ ਜਾ ਰਹੀ ਹੈ, ਉਹਦੇ ਤੋਂ ਇੰਜ ਵੀ ਲੱਗਦਾ ਹੈ ਜਿਵੇਂ ਕਿ ਤਹਿਸੀਲਦਾਰ ਭਾਈਚਾਰੇ ਨੂੰ ਇੱਕ ਬਦਨਾਮ ਜਿਹੜਾ ਕਰਨ ਦਾ ਯਤਨ ਕੀਤਾ ਜਾ ਰਿਹਾ ਹੈ, ਇੱਕ ਅਜਿਹਾ ਅਕਸ ਬਣਾਇਆ ਜਾ ਰਿਹਾ ਕਿ ਇਹ ਸਾਰੇ ਜਿਹੜੇ ਭ੍ਰਸ਼ਟ ਨੇ ਜਿਹੜੇ। ਔਰ ਨਾਲ ਦੀ ਨਾਲ ਇਹ ਵੀ ਗੱਲ ਕਹੀ ਗਈ ਹੈ ਵੀ ਪਹਿਲੋਂ ਰੈਵਨਿਊ ਫੀਸਦ ਜਿਹੜੀ ਐਸੋਸੀਏਸ਼ਨ ਦੇ ਪ੍ਰਧਾਨ ਸੁਖਚਰਨ ਸਿੰਘ ਚੰਨੀ ਵਿਰੁੱਧ ਵੀ ਵਿਜੀਲੈਂਸ ਨੇ ਪਰਚਾ ਦਰਜ ਕੀਤਾ ਸੀ, ਜਦੋਂ ਸੁਖਚੈਨ ਸਿੰਘ ਚੰਨੀ ਤਹਿਸੀਲ ਤਪਾ ਦੇ ਤਹਿਸੀਲਦਾਰ ਸੀ ਔਰ ਪਰਚਾ ਦਰਜ ਕਰਕੇ ਉਹਨਾਂ ਨੂੰ ਗ੍ਰਿਫਤਾਰ ਵੀ ਕੀਤਾ ਗਿਆ ਸੀ। ਔਰ ਪਿਛਲੇ ਦਿਨੀਂ ਇਹ ਵੀ ਗੱਲ ਕਹੀ ਗਈ ਹੈ ਕਿ ਵੱਖ-ਵੱਖ ਤਹਿਸੀਲਾਂ ਦੇ ਵਿੱਚ ਵਿਜੀਲੈਂਸ ਨੇ ਛਾਪੇ ਮਾਰ ਕੇ ਵੱਡੇ ਪੱਧਰ ਤੇ ਸਰਕਾਰੀ ਰਿਕਾਰਡ ਜਿਹੜਾ ਹੈ ਆਪਣੇ ਕਬਜ਼ੇ ਦੇ ਵਿੱਚ ਲਿਆ ਹੈ ਔਰ ਖਾਸ ਕਰਕੇ ਜਿਹੜੇ ਤਹਿਸੀਲ ਮਾਨਸਾ ਤੋਂ ਸਰਕਾਰੀ ਰਿਕਾਰਡ ਜਿਹੜਾ ਹੈ ਚੁੱਕਿਆ ਹੈ, ਜੋ ਕਿਸੇ ਤਰ੍ਹਾਂ ਦੀ ਵੀ ਜਿਹੜੀ ਦਰੁਸਤ ਨਹੀਂ ਗਾ ਔਰ ਇਸੇ ਭਾਈਚਾਰੇ ਨੂੰ ਬਦਨਾਮ ਕਰਨ ਦੀ ਜਿਹੜੀ ਹੈ ਕਾਰਵਾਈ ਕੀਤੀ ਜਾ ਰਹੀ ਹੈ। ਸੋ ਦੋਸਤੋ, ਨਾਲ ਇਹ ਵੀ ਉਹਨਾਂ ਨੇ ਮੰਗ ਕੀਤੀ ਹੈ ਵੀ ਜੇ ਜੋ ਤਹਿਸੀਲਦਾਰ ਪਹਿਲੋਂ ਮੁਲਤਵ ਕੀਤੇ ਨੇ, ਉਹਨਾਂ ਨੂੰ ਤੁਰੰਤ ਬਹਾਲ ਕੀਤਾ ਜਾਵੇ ਔਰ ਇਹ ਸੰਕੇਤ ਵੀ ਦਿੱਤਾ ਹੈ ਵੀ ਹੁਣ ਜਿਹੜੇ ਪੰਜਾਬ ਰੈਵਨਿਊ ਜਿਹੜੀ ਅਫਸਰ ਐਸੋਸੀਏਸ਼ਨ ਦੇ ਆਫ ਸਟੇਸ਼ਨ ਇਕੱਲੇ ਤੌਰ ਤੇ ਲੜਾਈ ਨਹੀਂ ਲੜੇਗੀ। ਪਟਵਾਰ ਯੂਨੀਅਨ, ਕਾਨੂੰਗੋ ਐਸੋਸੀਏਸ਼ਨ ਤੇ ਡੀਸੀ ਦਫ਼ਤਰਾਂ ਦੇ ਜਿਹੜੇ ਮੁਲਾਜ਼ਮਾਂ ਨਾਲ ਰਲ ਕੇ ਸੰਘਰਸ਼ ਜਿਹੜਾ ਹੈ ਛੇੜਿਆ ਜਾਊਗਾ, ਜਿਹਦੇ ਸਬੰਧ ਦੇ ਵਿੱਚ 3 ਮਾਰਚ ਨੂੰ ਹੀ ਲੁਧਿਆਣਾ ਜਿਹੜੀ ਹੈ ਹੰਗਾਮੀ ਮੀਟਿੰਗ ਸਾਰੇ ਜਥੇਬੰਦੀਆਂ ਨੇ ਸੱਦ ਲਈ ਹੈ। ਸੋ ਦੋਸਤੋ, ਇਹ ਸੀ ਅੱਜ ਦੀ ਵੱਡੀ ਅਪਡੇਟ। ਅਪਡੇਟ ਵਿੱਚ ਬਣੇ ਰਹਿਣ ਲਈ ਬਹੁਤ ਬਹੁਤ ਧੰਨਵਾਦ ਜੀ।